ਪੁਰਾਣੇ ਸਮਿਆਂ 'ਚ ਨਵੀਂ ਵਹੁਟੀ ਦੀ ਡੋਲੀ ਜਦੋਂ ਸਹੁਰੇ ਘਰ ਪਹੁੰਚ ਜਾਂਦੀ ਸੀ ਤਾਂ ਪਹਿਲੀ ਰਸਮ ਕੀਤੀ ਜਾਂਦੀ ਸੀ ਗੋਤ ਕਨਾਲਾ। ਮਿੱਠੇ ਚੌਲਾਂ ਦੀ ਇੱਕ ਬੁਰਕੀ ਨਾਲ ਨਵੀਂ ਵਹੁਟੀ ਦਾ ਪੇਕਿਆਂ ਵਾਲਾ ਗੋਤ ਖਤਮ ਕਰਕੇ ਉਸ ਨੂੰ ਕਿਵੇਂ ਸਹੁਰਿਆਂ ਦੇ ਗੋਤ ਵਿੱਚ ਰਲਾ ਲਿਆ ਜਾਂਦਾ ਸੀ। ਵਿਆਹ ਤੋਂ ਅਗਲੇ ਦਿਨ ਦੀ ਰਸਮ ਹੁੰਦੀ ਸੀ ਛਟੀਆਂ ਖੇਡਣਾ। ਆਪਣੇ ਵੱਡ ਵਡੇਰਿਆਂ ਦੇ ਸਥਾਨ ਤੇ ਜਾ ਕੇ ਲਾੜਾ ਤੇ ਵਹੁਟੀ ਇੱਕ ਦੂਸਰੇ ਦੇ ਕਿਉਂ ਸੱਤ-ਸੱਤ ਛਟੀਆਂ ਮਾਰਦੇ ਸਨ ਤੇ ਉਹ ਵੀ ਲੋਕਾਂ ਤੇ ਰਿਸ਼ਤੇਦਾਰਾਂ ਦੀ ਹਾਜ਼ਰੀ ਵਿੱਚ? ਇਸ ਛਟੀਆਂ ਮਾਰਨ ਵਾਲੀ ਰਸਮ ਦਾ ਅਸਲ ਪਿਛੋਕੜ ਕੀ ਹੈ? ਦੇਵਰ ਦਾ ਅਰਥ ਹੁੰਦਾ ਦੂਜਾ ਵਰ। ਇਸ ਕਰਕੇ ਪਹਿਲੇ ਸਮਿਆਂ ਤੋਂ ਲੈ ਕੇ ਅੱਜ ਤੱਕ ਨਵੀਂ ਆਈ ਭਾਬੀ ਦੀ ਲੱਤ ਤੇ ਦਿਓਰ ਜ਼ਰੂਰ ਬਹਿੰਦਾ ਹੈ। ਕਿਉਂ ਕੀਤੀ ਜਾਂਦੀ ਹੈ ਇਹ ਰਸਮ ਤੇ ਨਵੀਂ ਆਈ ਭਾਬੀ ਦੀ ਘੁੰਡ ਚੁਕਾਈ ਦੀ ਰਸਮ ਦਿਓਰ ਹੀ ਕਿਉਂ ਕਰਦਾ ਹੈ? ਇੱਕ ਪਰਾਤ ਵਿੱਚ ਚੌਲ, ਹਲਦੀ ਤੇ ਪਾਣੀ ਪਾ ਕੇ ਕੰਗਣਾ ਖੇਡਣ ਦੀ ਰਸਮ ਕੀਤੀ ਜਾਂਦੀ ਸੀ। ਕਿੰਨੀ ਵਾਰ ਖੇਡਿਆ ਜਾਂਦਾ ਸੀ ਕੰਗਣਾ ਤੇ ਜੇ ਹਰ ਵਾਰ ਵਹੁਟੀ ਜਿੱਤ ਜਾਵੇ ਤਾਂ ਲੋਕ ਇਸ ਦਾ ਕੀ ਮਤਲਬ ਕੱਢਦੇ ਹੁੰਦੇ ਸੀ? ਸਾਡੇ ਪੰਜਾਬੀ ਸੱਭਿਆਚਾਰ ਦੀਆਂ ਛੋਟੀਆਂ-ਛੋਟੀਆਂ ਪਰ ਬਹੁਤ ਡੂੰਘੇ ਅਰਥਾਂ ਵਾਲੀਆਂ ਇਹ ਰਸਮਾਂ ਦਾ ਪਿਛੋਕੜ ਸੁਣਨ ਦੇ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ ਅਤੇ ਆਪਣਾ YouTube channel Mulak Punjab subscribe ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਨਵੀਂ ਵਹੁਟੀ ਦੀ ਡੋਲੀ ਸਹੁਰੇ ਘਰ ਪਹੁੰਚ ਜਾਂਦੀ ਹੈ ਤਾਂ ਇੱਥੇ ਆ ਕੇ ਵੀ ਉਹਨੂੰ ਕਾਫੀ ਸਾਰੀਆਂ ਰਸਮਾਂ ਕਰਨੀਆਂ ਪੈਂਦੀਆਂ, ਤਾਂ ਹੀ ਉਹ ਆਪਣੀਆਂ ਦਰਾਣੀਆਂ ਜਠਾਣੀਆਂ ਦੇ ਵਿੱਚ ਰਲਦੀ ਹੈ। ਸੋ ਪੁਰਾਣੇ ਸਮਿਆਂ 'ਚ ਸਾਰਿਆਂ ਤੋਂ ਪਹਿਲੀ ਰਸਮ ਹੁੰਦੀ ਸੀ ਗੋਤ ਕਨਾਲਾ। ਇਸ ਰਸਮ ਨਾਲ ਔਰਤਾਂ ਦੀ ਆਪਸੀ ਨੇੜਤਾ ਵੱਧਦੀ ਸੀ ਤੇ ਇਹ ਰਸਮ 5 ਕਿਲੋ ਚੌਲਾਂ ਦਾ ਪੁਲਾਓ ਬਣਾ ਕੇ ਕੀਤੀ ਜਾਂਦੀ ਸੀ, ਜਿਸ ਵਿੱਚ ਸ਼ਰੀਕੇ ਕਬੀਲੇ ਦੀਆਂ ਸਾਰੀਆਂ ਵਹੁਟੀਆਂ ਇਕੱਠੀਆਂ ਬੈਠ ਜਾਂਦੀਆਂ। ਉਹ ਚੌਲਾਂ ਦੇ ਬਣੇ ਹੋਏ ਪੁਲਾਓ ਵਿੱਚੋਂ ਪਹਿਲਾਂ ਸਾਰੀਆਂ ਵਹੁਟੀਆਂ ਇੱਕ ਇੱਕ ਬੁਰਕੀ ਆਪ ਖਾਂਦੀਆਂ ਤੇ ਫੇਰ ਨਵੀਂ ਆਈ ਵਹੁਟੀ ਦੇ ਨਾਲ ਰਲ ਕੇ ਚੌਲ ਖਾਂਦੀਆਂ, ਜਿਸ ਦਾ ਮਤਲਬ ਹੁੰਦਾ ਸੀ ਕਿ ਨਵੀਂ ਆਈ ਵਹੁਟੀ ਅੱਜ ਤੋਂ ਸਹੁਰਿਆਂ ਦੇ ਗੋਤ ਵਿੱਚ ਰਲ ਗਈ ਹੈ। ਜਾਣੀ ਕਿ ਚੌਲਾਂ ਦੀ ਇੱਕ ਬੁਰਕੀ ਦੇ ਨਾਲ 1 ਮਿੰਟ ਵਿੱਚ ਕੁੜੀ ਦਾ ਪੇਕਿਆਂ ਵਾਲਾ ਗੋਤ ਖਤਮ ਹੋ ਕੇ ਸਹੁਰਿਆਂ ਵਾਲਾ ਗੋਤ ਉਹਦੇ ਨਾਮ ਨਾਲ ਜੁੜ ਜਾਂਦਾ ਸੀ। ਤੇ ਸਾਂਝੇ ਚੌਲ ਖਾਣ ਦੇ ਨਾਲ ਇਹ ਸਾਰੀਆਂ ਦਰਾਣੀਆਂ ਜਠਾਣੀਆਂ ਸ਼ਰੀਕੇ ਕਬੀਲੇ ਵਾਲੀਆਂ ਆਪਸ ਵਿੱਚ ਭੈਣਾਂ ਭੈਣਾਂ ਬਣ ਜਾਂਦੀਆਂ ਸੀ। ਤੇ ਇਸ ਤੋਂ ਬਾਅਦ ਮੇਨ ਰਸਮ ਆ ਜਾਂਦੀ ਹੈ ਛਟੀਆਂ ਖੇਡਣ ਦੀ। ਵਿਆਹ ਤੋਂ ਦੂਸਰੇ ਦਿਨ ਦਿਨ ਚੜ੍ਹਦੇ ਦੇ ਨਾਲ ਹੀ ਲਾੜੇ ਦੇ ਦੋਸਤ ਉਹਦੇ ਘਰੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਕਿ ਅੱਜ ਇਸ ਨਵੇਂ ਜੋੜੇ ਨੇ ਜਠੇਰਿਆਂ ਦੇ ਸਥਾਨ ਤੇ ਛਟੀਆਂ ਖੇਡਣ ਜਾਣਾ। ਉਧਰੋਂ ਮੁੰਡਾ ਤੇ ਵਹੁਟੀ ਵੀ ਤਿਆਰ ਹੋ ਜਾਂਦੇ। ਮੁੰਡੇ ਦੇ ਲੜ ਨਾਲ ਵਹੁਟੀ ਦੇ ਪੱਲੇ ਦੀਆਂ ਗੰਢਾਂ ਬੰਨ੍ਹ ਕੇ ਰਿਸ਼ਤੇਦਾਰ, ਸ਼ਰੀਕੇ ਕਬੀਲੇ ਵਾਲੇ, ਮੁੰਡੇ ਦੇ ਯਾਰ ਦੋਸਤ, ਇਹ ਸਾਰਾ ਇਕੱਠ ਜਠੇਰਿਆਂ ਦੀ ਸਮਾਧ ਵੱਲ ਨੂੰ ਤੁਰ ਪੈਂਦਾ। ਰਸਤੇ ਵਿੱਚ ਕੁੜੀਆਂ ਤੇ ਮੇਲਣਾਂ ਗੀਤ ਗਾਉਂਦੀਆਂ ਜਾਂਦੀਆਂ।
ਇਹ ਤਾਂ ਖੁੱਲ੍ਹਦੇ ਪਹਿਰੂ ਦੇ ਤੜਕੇ ਬਈ ਧੱਕਾ ਮਾਰੇ ਨਾ ਖੁੱਲਦੇ।
ਸਾਰਿਆਂ ਤੋਂ ਪਹਿਲਾਂ ਜਠੇਰਿਆਂ ਦੀ ਸਮਾਧ ਤੇ ਜਾ ਕੇ ਮਿੱਠਾ ਚੂਰਮਾ ਵੰਡਿਆ ਜਾਂਦਾ, ਉੱਥੇ ਨੱਕ ਰਗੜੇ ਜਾਂਦੇ। ਉਸ ਤੋਂ ਬਾਅਦ ਇੱਕ ਖੁੱਲ੍ਹਾ ਜਿਹਾ ਗੋਲ ਦਾਇਰਾ ਬਣਾ ਲੈਂਦੇ ਲੋਕ, ਜਿਹਦੇ ਵਿੱਚ ਖੜ੍ਹ ਕੇ ਨਵੀਂ ਵਹੁਟੀ ਤੇ ਮੁੰਡੇ ਨੇ ਛਟੀਆਂ ਖੇਡਣਾ ਹੁੰਦਾ ਸੀ। ਮਤਲਬ ਇੱਕ ਦੂਸਰੇ ਦੇ ਸੱਤ-ਸੱਤ ਛਟੀਆਂ ਮਾਰਨੀਆਂ ਹੁੰਦੀਆਂ। ਇਸ ਰਸਮ ਨੂੰ ਛੋਤ ਲਾਹੁਣੀ ਕਹਿੰਦੇ ਸੀ। ਜਦੋਂ ਹੀ ਇਹ ਛਟੀਆਂ ਦੀ ਰਸਮ ਸ਼ੁਰੂ ਹੁੰਦੀ ਤੇ ਉੱਥੇ ਮਾਹੌਲ ਵੀ ਹਾਸੇ ਠੱਠੇ ਵਾਲਾ ਬਣ ਜਾਂਦਾ, ਕਿਉਂਕਿ ਜਦੋਂ ਮੁੰਡਾ ਪੋਲੀਆਂ ਜਿਹੀਆਂ ਸੋਟੀਆਂ ਆਪਣੀ ਨਵੀਂ ਵਹੁਟੀ ਦੇ ਘੱਗਰੇ ਤੇ ਮਾਰਦਾ ਤਾਂ ਮੁੰਡੇ ਦੇ ਦੋਸਤ ਉਸ ਨੂੰ ਟਿੱਚਰਾਂ ਕਰਦੇ ਹੁੰਦੇ ਕਿ ਇੱਕ ਦਿਨ ਵਿੱਚ ਹੀ ਤੂੰ ਵਹੁਟੀ ਦਾ ਗੁਲਾਮ ਹੋ ਕੇ ਰਹਿ ਗਿਆ, ਪੋਲੀਆਂ ਪੋਲੀਆਂ ਛਿਟੀਆਂ ਨਾ ਮਾਰੀ ਜਾ, ਇੱਕ ਦੋ ਕੱਸ ਕੇ ਵੀ ਮਾਰ। ਜੇ ਤੇਰੀ ਵਹੁਟੀ ਦੇ ਪਿੰਡੇ ਤੇ ਨੀਲ ਨਾ ਪਿਆ, ਕਿਤੇ ਪੇਕੀਂ ਜਾ ਕੇ ਇਹ ਤੈਨੂੰ ਭੁੱਲ ਹੀ ਨਾ ਜਾਵੇ। ਤੇ ਉਧਰ ਮੁੰਡੇ ਦੀਆਂ ਭਰਜਾਈਆਂ ਉਹ ਵਹੁਟੀ ਨੂੰ ਕਹਿੰਦੀਆਂ ਕਿ ਐਵੇਂ ਤੂੰ ਵੀ ਨਾ ਪੋਲੀਆਂ ਪੋਲੀਆਂ ਮਾਰੀ ਜਾ, ਦੋ ਚਾਰ ਕੱਸ ਕੇ ਛਟੀਆਂ ਤੂੰ ਵੀ ਮਾਰ, ਇਸ ਵਹਿੜਕੇ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਨਾਲੇ ਇਹਦੇ ਸਰੀਰ ਤੇ 4 ਦਿਨ ਨਿਸ਼ਾਨੀ ਬਣੀ ਰਹੂ। ਪਰ ਉਹ ਵਿਚਾਰੇ ਦੋਨੇ ਜੀ ਪੋਲੀਆਂ ਪੋਲੀਆਂ ਛਟੀਆਂ ਮਾਰ ਕੇ ਰਸਮ ਪੂਰੀ ਕਰ ਲੈਂਦੇ। ਅਸਲ ਵਿੱਚ ਇਹ ਰਸਮ ਦਾ ਅਰਥ ਹੁੰਦਾ ਸੀ ਕਿ ਜਿਹੜੀ ਨਵੀਂ ਵਹੁਟੀ ਆਈ ਹੈ, ਪਹਿਲਾਂ ਤਾਂ ਉਹਨੂੰ ਲਿਜਾ ਕੇ ਆਪਣੇ ਵੱਡ ਵਡੇਰਿਆਂ ਦੀ ਸਮਾਧ ਦਿਖਾਉਣੀ, ਤੇ ਦੂਸਰਾ ਲੋਕਾਂ ਦਾ ਮੰਨਣਾ ਸੀ ਕਿ ਵਡੇਰਿਆਂ ਦੇ ਸਥਾਨ ਤੇ ਜਾ ਕੇ ਛਟੀਆਂ ਖੇਡਣ ਦੇ ਨਾਲ ਬਦਰੂਹਾਂ ਦੂਰ ਭੱਜ ਜਾਂਦੀਆਂ ਤੇ ਘਰੇ ਖੁਸ਼ੀਆਂ ਖੇੜੇ ਬਣੇ ਰਹਿੰਦੇ ਆ। ਤੇ ਤੀਸਰਾ ਸਕਾਲਰਾਂ ਦਾ ਮੰਨਣਾ ਹੈ ਕਿ ਲੋਕਾਂ ਤੇ ਸ਼ਰੀਕੇ ਕਬੀਲੇ ਦੇ ਸਾਹਮਣੇ ਇਹ ਛਟੀਆਂ ਦੀ ਰਸਮ ਕਰਕੇ ਮੀਆਂ ਬੀਬੀ ਆਪਣੀ ਅਸਲੀ ਜ਼ਿੰਦਗੀ ਦੇ ਵਿੱਚ ਦਾਖਲ ਹੋ ਜਾਂਦੇ ਆ। ਲੋਕਾਂ ਦੇ ਖੜ੍ਹਿਆਂ ਤੋਂ ਹੀ ਇੱਕ ਦੂਸਰੇ ਦੀ ਛੋਤ ਲਾਹੁਣ ਦੀ ਇਹ ਰਸਮ ਕਰ ਦਿੱਤੀ ਜਾਂਦੀ ਹੈ, ਕਿਉਂਕਿ ਅਸਲ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ ਤੇ ਪਰਿਵਾਰ ਵਿੱਚ ਦੋ ਭਾਂਡਿਆਂ ਨੇ ਕਈ ਵਾਰ ਖੜਕਣਾ ਵੀ ਜ਼ਰੂਰ ਹੁੰਦਾ ਹੈ। ਇਸ ਲਈ ਜ਼ਿੰਦਗੀ ਦੀਆਂ ਆਉਣ ਵਾਲੀਆਂ ਹਕੀਕਤਾਂ ਦੀ ਸ਼ੁਰੂਆਤ ਪੁਰਾਣੇ ਲੋਕ ਸ਼ਰਧਾ ਤੇ ਭਾਵਨਾ ਨਾਲ ਹੀ ਕਰ ਲੈਂਦੇ ਸੀ। ਇਸ ਤੋਂ ਬਾਅਦ ਅਗਲੀ ਰਸਮ ਹੁੰਦੀ ਸੀ ਘੁੰਡ ਚੁਕਾਈ। ਪੁਰਾਣੇ ਸਮਿਆਂ ਦੇ ਵਿੱਚ ਭਾਬੀ ਦੀ ਘੁੰਡ ਚੁਕਾਈ ਉਹਦਾ ਛੋਟਾ ਦਿਓਰ ਕਰਦਾ ਹੁੰਦਾ ਸੀ ਤੇ ਸ਼ਗਨ ਵਜੋਂ ਪਹਿਲਾਂ ਛੋਟੇ ਦਿਓਰ ਨੇ ਭਾਬੀ ਨੂੰ 1 ਰੁਪਈਆ ਦੇਣਾ। ਜੇ ਤਾਂ ਦਿਓਰ ਕਾਫੀ ਛੋਟਾ ਹੈ ਤਾਂ ਭਾਬੀ ਆਪ ਹੀ ਉਸ ਦਿਓਰ ਨੂੰ ਚੱਕ ਕੇ ਆਪਣੀ ਬੁੱਕਲ ਵਿੱਚ ਬਿਠਾ ਲੈਂਦੀ, ਪਰ ਜੇ ਦਿਓਰ ਜਵਾਨ ਹੈ ਤੇ ਉਸ ਦਿਨ ਤੋਂ ਹੀ ਦਿਓਰ ਭਰਜਾਈ ਦਾ ਹਾਸਾ ਠੱਠਾ ਸ਼ੁਰੂ ਹੋ ਜਾਂਦਾ। ਇਹ ਤੇ ਸਿਆਣਿਆਂ ਨੇ ਭਵਿੱਖ ਨੂੰ ਸੋਚ ਕੇ ਰਸਮਾਂ ਬਣਾਈਆਂ ਸੀ ਕਿ ਰੱਬ ਨਾ ਕਰੇ ਨਵੀਂ ਵਹੁਟੀ ਦੇ ਘਰ ਵਾਲੇ ਨਾਲ ਕੋਈ ਅਣਹੋਣੀ ਵਾਪਰ ਜਾਏ ਤਾਂ ਜਿਹੜਾ ਦੇਵਰ ਹੈ, ਜਾਣੀ ਦੂਜਾ ਵਰ, ਇਹ ਦਿਓਰ ਆਪਣੀ ਉਸ ਭਾਬੀ ਦਾ ਸਹਾਰਾ ਬਣ ਸਕੇ, ਕਿਉਂਕਿ ਸਮਾਜ ਨੂੰ ਚੱਲਦਾ ਰੱਖਣ ਵਾਸਤੇ ਇਹਨਾਂ ਰਸਮਾਂ ਦਾ ਅਹਿਮ ਯੋਗਦਾਨ ਹੈ। ਘੁੰਡ ਚੱਕਣ ਦੀ ਰਸਮ ਤੋਂ ਬਾਅਦ ਘਰ ਦੀਆਂ ਵੱਡੀਆਂ ਔਰਤਾਂ ਨਵੀਂ ਵਹੁਟੀ ਨੂੰ ਸਮਝਾ ਦਿੰਦੀਆਂ ਕਿ ਕਿਹੜਾ ਤੇਰਾ ਜੇਠ ਲੱਗਦਾ ਹੈ, ਕੌਣ ਦਿਓਰ ਲੱਗਦਾ ਹੈ, ਕਿਹਦੇ ਤੋਂ ਪੱਲਾ ਕਰਨਾ ਹੈ, ਕਿਹਦੇ ਤੋਂ ਘੁੰਡ ਨਹੀਂ ਕੱਢਣਾ। ਤੇ ਇਸ ਤੋਂ ਬਾਅਦ ਫਿਰ ਅਗਲੀ ਇੱਕ ਰਸਮ ਹੁੰਦੀ ਸੀ ਕੰਗਣਾ ਖੇਡਣਾ। ਦੁਪਹਿਰ ਦੀ ਰੋਟੀ ਪਾਣੀ ਖਾਣ ਤੋਂ ਬਾਅਦ ਇੱਕ ਵੱਡੀ ਸਾਰੀ ਪਰਾਤ ਵਿੱਚ ਨੈਣ ਪਾਣੀ ਭਰ ਕੇ ਉਹਦੇ ਵਿੱਚ ਚੌਲ ਤੇ ਹਲਦੀ ਘੋਲ ਦਿੰਦੀ ਤੇ ਰਸਮ ਸ਼ੁਰੂ ਹੋਣ ਤੋਂ ਪਹਿਲਾਂ ਲਾੜੇ ਤੇ ਲਾੜੀ ਦੇ ਜਿਹੜੇ ਗਾਨੇ ਬੰਨ੍ਹੇ ਹੁੰਦੇ ਸੀ, ਵਿਆਹ ਵਾਲੇ ਦਿਨ ਸ਼ੁਰੂ ਹੋਣ ਵੇਲੇ ਜਿਹੜੇ ਲੜਕੇ ਲੜਕੀ ਦੇ ਗਾਨੇ ਬੰਨ੍ਹੇ ਜਾਂਦੇ ਆ, ਪਹਿਲਾਂ ਲਾੜੀ ਲਾੜੇ ਦੇ ਉਹ ਗਾਨਿਆਂ ਦੀਆਂ ਗੰਢਾਂ ਖੋਲ੍ਹਦੀ, ਫੇਰ ਮੁੰਡਾ ਵਹੁਟੀ ਦੇ ਗਾਨਿਆਂ ਦੀਆਂ ਗੰਢਾਂ ਖੋਲ੍ਹ ਕੇ ਉਹ ਗਾਨੇ ਲਾਹ ਦਿੰਦੇ। ਉਸ ਤੋਂ ਬਾਅਦ ਜਾਂ ਤੇ ਵਹੁਟੀ ਦੀ ਕੋਈ ਮੁੰਦਰੀ ਤੇ ਜਾਂ ਫਿਰ ਚਾਂਦੀ ਦਾ 1 ਰੁਪਈਆ ਨੈਣ ਭੁਲੇਖਾ ਜਿਹਾ ਦੇ ਕੇ ਉਸ ਪਰਾਤ ਵਿੱਚ ਸੁੱਟ ਦਿੰਦੀ। ਮੁੰਡੇ ਤੇ ਵਹੁਟੀ ਨੇ ਉਹ ਰੁਪਈਆ ਉਸ ਪਰਾਤ ਵਿੱਚੋਂ ਲੱਭਣਾ ਹੁੰਦਾ, ਜਿਹਨੂੰ ਉਹ ਰੁਪਈਆ ਪਹਿਲਾਂ ਲੱਭ ਜਾਂਦਾ ਉਸ ਦੀ ਝੰਡੀ ਮੰਨੀ ਜਾਂਦੀ। ਜਾਣੀ ਪੁਰਾਣੇ ਸਮਿਆਂ 'ਚ ਇਹ ਰਸਮ ਬੁੱਧੀ ਦੀ ਤੇ ਨਿਗਾਹ ਦੀ ਪ੍ਰੀਖਿਆ ਹੁੰਦੀ ਸੀ। ਘੱਟੋ ਘੱਟ ਇਹ ਰਸਮ 7 ਵਾਰ ਕੀਤੀ ਜਾਂਦੀ ਤੇ ਪਰਾਤ ਦੇ ਦੁਆਲੇ ਜਿਹੜਾ ਸਰੀਕਾ ਕਬੀਲਾ ਬੈਠਾ ਹੁੰਦਾ ਸੀ, ਉਹ ਸੋਚ ਰਹੇ ਹੁੰਦੇ ਕਿ ਜਿਹੜਾ ਸਭ ਤੋਂ ਵੱਧ ਵਾਰ ਜਿੱਤੂਗਾ, ਘਰ 'ਚ ਦਬਦਬਾ ਉਹਦਾ ਰਹੂਗਾ। ਕਈ ਸਿਆਣੀਆਂ ਔਰਤਾਂ ਆਪ ਹੀ ਹੱਥ ਮਾਰ ਕੇ ਰੁਪਈਆ ਆਪਣੇ ਘਰ ਵਾਲੇ ਵੱਲ ਕਰ ਦਿੰਦੀਆਂ ਕਿ ਉਹ ਵਿਚਾਰਾ ਜਿੱਤ ਜਾਵੇ, ਇੰਨੇ ਨਾਲ ਉਹਦੀ ਘਰ ਪਰਿਵਾਰ 'ਚ ਇੱਜ਼ਤ ਜਿਹੀ ਬਣੀ ਰਹੂ। ਉੱਦਾਂ ਘਰ ਦੇ ਵਿੱਚ ਹੁਕਮ ਤਾਂ ਹਮੇਸ਼ਾ ਔਰਤ ਦਾ ਹੀ ਚੱਲਣਾ ਹੁੰਦਾ। ਤੇ ਕਈ ਕੁੜੀਆਂ ਜੋ ਜ਼ਿਆਦਾ ਹੁਸ਼ਿਆਰ ਹੁੰਦੀਆਂ, ਉਹ ਸੱਤੇ ਵੇਰੀ ਰੁਪਈਆ ਆਪ ਚੁੱਕ ਲੈਂਦੀਆਂ, ਲਾੜਾ ਜੀ ਵੇਖਦੇ ਹੀ ਰਹਿ ਜਾਂਦੇ। ਅੱਜ ਕੱਲ੍ਹ ਸਮਾਜ ਵਿੱਚ ਇਹ ਕੰਗਣਾ ਖੇਡਣ ਦੀ ਰਸਮ ਤੋਂ ਬਾਅਦ ਜਿਹੜੀਆਂ ਅਗਲੀਆਂ ਰਸਮਾਂ ਹੁੰਦੀਆਂ ਸੀ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਅੱਜ ਦੀ ਵੀਡੀਓ 'ਚ ਇੰਨਾ ਹੀ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।